ਤੁਹਾਡਾ ਸਾਰਿਆਂ ਦਾ ਬਾਈ ਆਪਣੀ ਇਸ ਨਵੀਂ ਵੀਡੀਓ 'ਚ ਸਵਾਗਤ ਕਰਦੇ ਹਾਂ। ਬਹੁਤ ਸਾਰੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਓ, ਸਕਰੀਨ ਤੇ ਆਪਾਂ ਹਮੇਸ਼ਾ ਲਿਖ ਕੇ ਰੱਖਦੇ ਹਾਂ ਜੀ, ਸਤੱਤਰ ਇੱਕ ਸੌ ਚੁਰਾਨਵੇਂ ਤੇ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਬਈ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈਗਾ ਕਿਸੇ ਵੀ ਏਰੀਆ 'ਚ, ਕਿਤੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਆਪਣੇ ਨੰਬਰ ਤੇ ਭੇਜੋ। ਜੇ ਕਿਸੇ ਨੇ ਆਪਣੇ ਪਹਿਲਾਂ ਵਾਲੇ ਨੰਬਰ ਤੇ ਫੋਟੋਆਂ ਜਾਣਕਾਰੀ ਭੇਜੀ ਹੋਈ ਹੈ ਤਾਂ ਉਧਰੋਂ ਡਿਲੀਟ ਕਰੋ, ਆਪਣੇ ਨਵੇਂ ਨੰਬਰ ਤੇ ਸਤੱਤਰ ਵਾਲੇ ਤੇ ਭੇਜੋ ਹੁਣ। ਤੇ ਇੱਕ ਆਪਾਂ ਤੁਹਾਡੇ ਖਾਤਰ ਪਹਿਲੀ ਗੱਡੀ ਆਲਟੋ K ten V X I ਲੈ ਕੇ ਪਹੁੰਚੇ ਹਾਂ। ਮਾਡਲ ਮਾਡਲ ਗੱਡੀ ਦਾ ਗਿਆਰਾਂ ਬਾਰਾਂ ਜੀ ਤੇ ਫਸਟ ਓਨਰ ਗੱਡੀ ਹੈ, ਨੋਨ ਐਕਸੀਡੈਂਟ ਹੈ, ਫੈਮਿਲੀ ਗੱਡੀ ਹੈ ਤੇ ਏਸੀ ਹੀਟਰ ਵਰਕਿੰਗ 'ਚ ਹੈ। ਬਿਆਸੀ ਹਜ਼ਾਰ ਓਰੀਜਨਲ ਗੱਡੀ ਚੱਲੀ ਹੋਈ ਹੈ। ਟਾਇਰਾਂ ਦੀ ਕੰਡੀਸ਼ਨ ਦੀ ਆਪਾਂ ਗੱਲ ਕਰੀਏ ਤਾਂ ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰ ਮਿਲ ਜਾਣਗੇ। ਪੰਜਾਬ ਨੰਬਰ ਹੈ, ਬੀਮਾ, ਪ੍ਰਦੂਸ਼ਣ ਸਾਰਾ ਕੁਝ ਕਟਵਾਇਆ ਹੋਇਆ ਹੈ। ਗੱਡੀ ਖੜੀ ਆ ਬਾਈ ਫਰੀਦਕੋਟ ਏਰੀਆ 'ਚ, ਜਾ ਕੇ ਦੇਖਣੀ ਕਿਸੇ ਨੇ ਜਾ ਕੇ ਦੇਖ ਸਕਦੇ ਹੋ। ਬਾਈ ਤੋਂ ਉੱਪਰ ਗੱਡੀ ਐਵਰੇਜ ਦਿੰਦੀ ਆ, ਨਵੀਂ ਬੈਟਰੀ ਆ, ਜਮਾਂ ਨਵੀਂ ਵਰਗੀ ਗੱਡੀ ਆ ਜੀ। ਜਾ ਕੇ ਦੇਖਣੀ ਕਿਸੇ ਨੇ, ਚਲਾ ਕੇ ਦੇਖਣੀ ਆ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ ਫਰੀਦਕੋਟ। ਬਾਕੀ ਗੱਡੀ ਦੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਆਪਾਂ ਨੂੰ ਆਲ ਓਕੇ ਮਿਲੂਗੀ। ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਗੱਡੀ ਚਿੱਟੇ ਰੰਗ ਦੀ ਆ, ਬਹੁਤ ਵਧੀਆ ਸ਼ਾਈਨਿੰਗ ਦੇ ਵਿੱਚ ਰੰਗ ਪਿਆ। ਮਾਲਕ ਨੇ ਪੂਰੀ ਰਮਿੰਗ ਰੂਮਿੰਗ ਕਰਵਾਈ ਹੋਈ ਆ ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੜਿਨਵੇਂ ਇੱਕ ਸੌ ਛਪੰਜਾ ਤੇ ਛਿਆਸੀ ਦੋ ਸੌ ਇੱਕ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਨੰਬਰ ਦੋ ਤੇ ਆਪਣੇ ਕੋਲੇ ਸਵਿਫਟ ਆ V X I ਗੱਡੀ ਪਹੁੰਚੀ ਹੈ ਜੀ। ਨੌ ਮਾਡਲ ਗੱਡੀ ਆ ਬਾਈ, ਸੈਂਟਰ ਲੋਕ ਹੈ, ਬਠਿੰਡਾ ਜ਼ਿਲ੍ਹਾ ਇਹਨਾਂ ਨੂੰ ਲੱਗਦਾ ਹੈ ਤੇ ਪਾਸਿੰਗ ਦੋ ਹਜ਼ਾਰ ਉਨੱਤੀ ਤੱਕ ਆਪਾਂ ਨੂੰ ਮਿਲੂਗੀ। ਸੀ ਐਨ ਜੀ ਕਾਪੀ ਤੇ ਚੜੀ ਹੋਈ ਆ। ਰੇਟ ਦੀ ਆਪਾਂ ਗੱਲ ਕਰੀਏ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਇਆ ਮਾਲਕ ਨੇ ਕਿਹਾ ਹੈਗਾ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲ ਜੂਗੀ, ਵਧੀਆ ਟਾਇਰ ਨੇ ਤੇ ਬੰਪਰ ਬੰਪਰ ਪੂਰੇ ਵਧੀਆ ਪਏ ਨੇ, ਰੰਗ ਰੁੰਗ ਗੱਡੀ ਦਾ ਬਹੁਤ ਵਧੀਆ ਪਿਆ। ਅੰਦਰੋਂ ਜੇ ਆਪਾਂ ਗੱਲ ਕਰੀਏ ਤਾਂ ਕੰਡੀਸ਼ਨ ਗੱਡੀ ਦੇ ਅੰਦਰੋਂ ਵੀ ਆਪਾਂ ਨੂੰ ਏ ਵਨ ਮਿਲੂਗੀ। ਮੈਟ ਵਧੀਆ ਰੱਖੇ ਹੋਏ ਨੇ, ਮੈਟਿੰਗ ਹੋਈ ਹੈ, ਸੀਟ ਕਵਰ ਵਧੀਆ ਚੜੇ ਹੋਏ ਨੇ ਤੇ ਪੰਜਾਬ ਨੰਬਰ ਗੱਡੀ ਹੈ। ਟਾਇਰਾਂ ਦੇ ਵਿੱਚ ਅਲਾਈ ਤੁਸੀਂ ਦੇਖੋ ਜੀ, ਬਹੁਤ ਸ਼ੌਂਕ ਨਾਲ ਇਹਨਾਂ ਨੇ ਪਵਾਏ ਹੋਏ ਆ ਤੇ ਵਧੀਆ ਗੱਡੀ ਆ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਜਾ ਕੇ ਕਿਸੇ ਨੇ ਦੇਖਣੀ ਆ ਬਈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਚਲਾ ਕੇ ਵੀ ਦੇਖ ਸਕਦੇ ਹੋ। ਮਾਲਕ ਨੇ ਕਿਹਾ ਬਠਿੰਡੇ ਏਰੀਏ 'ਚ ਤੁਸੀਂ ਆ ਕੇ ਦੇਖ ਲਿਓ, ਗੱਡੀ ਘਰੇ ਖੜੀ ਹੈ, ਕਿਸੇ ਨੂੰ ਪਸੰਦ ਆਉਂਦੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਹੈ ਗੱਡੀ ਦੀ, ਮਾਲਕ ਕਹਿੰਦੇ ਆ ਆ ਜਾਓ, ਚਲਾ ਕੇ ਦੇਖ ਲਿਓ, ਸਟਾਰਟ ਕਰ ਲਿਓ ਤੇ ਚੈੱਕ ਕਰ ਲਿਓ, ਪੂਰੀ ਤਸੱਲੀ ਆਪਦੀ ਕਰਕੇ ਫਿਰ ਗੱਡੀ ਨੂੰ ਖਰੀਦ ਸਕਦੇ ਹੋ। ਬਾਕੀ ਜਿਹੜਾ ਰੇਟ ਹੈ ਇੱਕ ਅੱਸੀ, ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਹੈ ਅਠਾਨਵੇਂ ਸੱਤ ਸੌ ਛਿਹੱਤਰ ਪਚਾਸੀ ਪੰਜ ਸੌ ਤਿੰਨ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਲਾਜ਼ਮੀ ਕਰ ਲਿਆ ਕਰੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਆਪਣਾ ਨੰਬਰ ਹੈ ਜਿਹੜਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਉੱਪਰ ਹਮੇਸ਼ਾ ਚੱਲਦਾ ਰਹਿੰਦਾ। ਕਿਸੇ ਨੂੰ ਵੀ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲੇ ਵੀਡੀਓ ਫੋਟੋਆਂ ਜਾਣਕਾਰੀ ਭੇਜ ਦਿਆ ਕਰੋ ਬਸ।
ਤੇ ਹੁਣ ਆਪਾਂ ਅਲਟੋ ਗੱਡੀ ਦੀ ਗੱਲ ਕਰਾਂਗੇ। ਇੱਕ ਹੋਰ ਆਪਾਂ ਅਲਟੋ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਜੀ। ਬਹੁਤ ਸ਼ੌਂਕ ਨਾਲ ਘਰ ਦੀ ਗੱਡੀ ਆ, ਘਰੇ ਰੱਖੀ ਹੋਈ ਆ, ਸ਼ੌਂਕ ਨਾਲ ਰੱਖੀ ਹੋਈ ਆ। ਕਿਸੇ ਨੂੰ ਪਸੰਦ ਆਉਂਦੀ ਹੈ, ਕਿਸੇ ਨੇ ਚਲਾ ਕੇ ਦੇਖਣੀ, ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਦੇਖੋ ਤੁਸੀਂ, ਮਿਊਜ਼ਿਕ ਸਿਸਟਮ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਚੌੜੇ ਟਾਇਰ ਮਾਲਕ ਨੇ ਪਵਾਏ ਹੋਏ ਨੇ ਤੇ ਗੱਡੀ ਉੱਚੀ ਚਕਾਈ ਹੋਈ ਹੈ। ਗੱਡੀ ਬਹੁਤ ਵਧੀਆ ਜੀ। ਰੇਟ ਦੀ ਆਪਾਂ ਗੱਲ ਕਰੀਏ, ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਮਾਲਕ ਨੇ ਮੰਗਿਆ ਇੱਕ ਵਾਰੀ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ, ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ। ਗੱਡੀ ਦੀ ਕੰਡੀਸ਼ਨ ਅੰਦਰ ਬਾਹਰੋਂ ਆਲ ਓਕੇ ਆ ਜੀ, ਕੋਈ ਨੁਕਸ ਨਹੀਂ। ਜਾ ਕੇ ਦੇਖਣੀ ਆ ਤਾਂ ਸ਼ਹਿਰ ਇਹਨਾਂ ਨੂੰ ਲੱਗਦਾ ਤਰਨ ਤਾਰਨ। ਤੇ ਵਧੀਆ ਗੱਡੀ ਆ ਤੇ ਵਧੀਆ ਰੱਖੀ ਹੋਈ ਆ, ਸ਼ੌਂਕ ਨਾਲ ਰੱਖੀ ਹੋਈ ਆ, ਸ਼ੌਂਕ ਨਾਲ ਹੀ ਚਲਾਈ ਹੋਈ ਆ ਜੀ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਇੱਕ ਸੱਠ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾਈ ਹੈ। ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ, ਚਲਾ ਕੇ ਦੇਖ ਸਕਦੇ ਹੋ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ, ਕੋਈ ਡੈਂਟ, ਕੋਈ ਲੱਗੀ ਛੱਗੀ ਨਹੀਂ, ਵਧੀਆ ਗੱਡੀ ਹੈ। ਤੇ ਜਿਹੜੇ ਮਾਲਕ ਨੇ ਉਹਨਾਂ ਨੇ ਆਪ ਦਾ ਨੰਬਰ ਜਿਹੜਾ ਦਿੱਤਾ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਚੁਰਾਨਵੇਂ ਛੇ ਸੌ ਚੌਂਤੀ ਇਕਿਆਸੀ ਛੇ ਸੌ ਸੱਤ। ਮਾਲਕ ਨਾਲ ਤੁਸੀਂ ਗੱਲ ਕਰਕੇ ਦੇਖ ਲਿਓ ਤੇ ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ ਤੇ ਆਪਦੀ ਪੂਰੀ ਮਤਲਬ ਕਿ ਤਸੱਲੀ ਕਰਕੇ ਤੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤੇ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਸਾਰਿਆਂ ਨੇ ਕਰ ਲਿਆ ਹੋਊਗਾ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ ਸਤੱਤਰ ਵਾਲਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਕੋਠੀ ਹੈ ਤੁਹਾਡੇ ਕੋਲੇ, ਮਕਾਨ ਹੈ, ਕਿਸੇ ਵੀ ਏਰੀਏ 'ਚ ਹੈ, ਕੋਈ ਬੁਲਟ ਹੈ, ਕੋਈ ਮੋਟਰਸਾਈਕਲ ਹੈ, ਕੋਈ ਸਕੂਟੀ ਹੈ, ਛੋਟਾ ਹਾਥੀ ਹੈ, ਪਿਕਅਪ ਹੈ, ਕੋਈ ਗੱਡੀ ਹੈ, ਕੁਛ ਵੀ ਹੈ ਚਾਹੇ, ਆਪਣੇ ਕੋਲੇ ਬਸ ਇੱਕ ਤਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਤੇ ਦਸ ਬਾਰਾਂ ਫੋਟੋ ਆਉਂਦੀਆਂ ਤੇ ਪੂਰੀ ਜਾਣਕਾਰੀ, ਬਸ ਆਹ ਕੁਛ ਭੇਜ ਦਿਆ ਕਰੋ। ਉਹ ਤੋਂ ਬਾਅਦ ਆਪਾਂ ਆਪਣੇ ਆਪ ਤੁਹਾਡੀ ਐਡ ਲਗਾ ਦਾਂਗੇ ਬਿਲਕੁਲ ਫ੍ਰੀ 'ਚ। ਤੇ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਪਹਿਲੀ ਵਾਰ ਜੇ ਆਏ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਆਂ ਨਵੀਆਂ ਮਸ਼ੀਨਰੀਆਂ ਦੇਖਣਾ ਚਾਹੁੰਦੇ ਹੋ ਤਾਂ ਬਈ ਨੀਚੇ ਇੱਕ ਚੈਨਲ ਦਾ ਸਬਸਕ੍ਰਾਈਬ ਵਾਲਾ ਬਟਨ ਹੋਊਗਾ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਕਰ ਲਓਗੇ ਉਹ ਤੋਂ ਬਾਅਦ ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਚੈਨਲ ਤੇ, ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਨਵੀਂ ਵੀਡੀਓ ਦਾ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ ਤੇ ਹਰ ਏਰੀਏ 'ਚੋਂ ਆਉਂਦੇ ਰਹਿੰਦੇ ਹਾਂ। ਤਾਂ ਤੁਸੀਂ ਕਮੈਂਟ ਵੀ ਕਰਿਓ ਲਾਜ਼ਮੀ ਵੀਡੀਓ ਕਿਵੇਂ ਦੀ ਲੱਗੀ ਤੇ ਅਗਲੀ ਵੀਡੀਓ 'ਚੋਂ ਤੁਹਾਨੂੰ ਕਿਹੜੇ ਏਰੀਏ 'ਚੋਂ ਕਿਹੋ ਜਿਹੀ ਮਸ਼ੀਨਰੀ ਚਾਹੀਦੀ ਆ ਦੱਸਿਓ ਮੈਨੂੰ, ਕਿੰਨੇ ਰੇਟ 'ਚ ਕਿਹੜੀ ਮਸ਼ੀਨਰੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਬੁਲਟ ਲੈ ਕੇ ਪਹੁੰਚੇ ਹਾਂ। ਬੁਲਟ ਬਾਰੇ ਡਿਮਾਂਡ ਕਾਫੀ ਆ ਰਹੀ ਸੀਗੀ ਤੇ ਬੁਲਟ ਜਿਨ੍ਹਾਂ ਦਾ ਹੈਗਾ ਉਹ ਆਪ ਆਰਮੀ ਦੇ ਵਿੱਚ ਨੇ ਜੀ। ਬੁਲਟ ਦਾ ਜਿਹੜਾ ਮਾਡਲ ਹੈ ਉਹ ਆਪਾਂ ਨੂੰ ਮਿਲੂਗਾ ਦੋ ਹਜ਼ਾਰ ਪੰਜ, ਜੰਮੂ ਨੰਬਰ ਹੈ ਜੀ, ਟਾਇਰ ਨਵੇਂ ਨੇ, ਆਰ ਸੀ ਨਾਲ ਹੈ ਤੇ ਪਚਾਸੀ ਹਜ਼ਾਰ ਰੁਪਈਆ ਮਾਲਕ ਨੇ ਰੇਟ ਮੰਗਿਆ ਹੈ। ਹੁਸ਼ਿਆਰਪੁਰ ਮੁਕੇਰੀਆਂ ਮਾਲਕ ਦਾ ਏਰੀਆ ਜਾ ਕੇ ਕਿਸੇ ਨੇ ਆਹ ਬੁਲਟ ਦੇਖਣਾ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣਾ, ਚਲਾ ਕੇ ਦੇਖ ਸਕਦੇ ਹੋ। ਵਧੀਆ ਬੁਲਟ ਹੈ ਜੀ, ਵਧੀਆ ਮਾਲਕ ਨੇ ਰੱਖਿਆ ਹੋਇਆ, ਵਧੀਆ ਚਲਾਇਆ ਹੋਇਆ ਤੇ ਕੋਈ ਕਮੀ ਪੇਸ਼ੀ ਹੈ ਨਹੀਂ। ਟਾਇਰਾਂ 'ਚ ਅਲਾਏ ਲੱਗੇ ਹੋਏ ਆ, ਸਾਰਾ ਕੰਮ ਟੋਟਲ ਕਰਵਾਇਆ ਹੋਇਆ, ਨਾ ਤਾਂ ਕੋਈ ਆਪਾਂ ਨੂੰ ਇੱਕ ਰੁਪਿਆ ਉੱਤੇ ਲਾਉਣ ਦੀ ਲੋੜ ਹੈ ਜੀ। ਕੋਈ ਇੱਦਾਂ ਨਹੀਂ ਹੈਗਾ ਵੀ ਘਰੇ ਲਿਆਵਾਂਗੇ ਤੇ ਕੰਮ ਕਰਵਾਉਣਾ ਪਊਗਾ ਕੋਈ, ਇਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਤੇ ਮਾਲਕ ਕਹਿੰਦੇ ਆ ਵੀ ਜਦੋਂ ਤੁਸੀਂ ਲੈ ਕੇ ਜਾਓਗੇ ਉਹ ਤੋਂ ਬਾਅਦ ਇੱਕ ਰੁਪਿਆ ਲਾਉਣਾ ਨਹੀਂ ਪੈਣਾ। ਤੇ ਵਧੀਆ ਬੁਲਟ ਆ, ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਮਾਲਕ ਦਾ ਸਤੱਤਰ ਇੱਕ ਸੌ ਛਿਆਨਵੇਂ ਤੇ ਛਿਆਹਠ ਦੋ ਸੌ ਇਕਾਹਠ। ਗੱਲਬਾਤ ਤੁਸੀਂ ਆਪੇ ਕਰ ਲਿਓ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਸਕਾਰਪੀਓ ਗੱਡੀ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਪੰਜ ਮਾਡਲ ਗੱਡੀ ਹੈ ਜੀ, ਕੰਡੀਸ਼ਨ ਆਲ ਓਕੇ ਹੈ, ਕਪੂਰਥਲੇ ਖੜੀ ਹੈ। ਕੰਡੀਸ਼ਨ ਚੈੱਕ ਕਰੋ ਪਹਿਲਾਂ ਗੱਡੀ ਦੀ। ਮਾਡਲ ਦੋ ਹਜ਼ਾਰ ਪੰਜ ਹੈ, ਕਾਫੀ ਪੁਰਾਣੀ ਗੱਡੀ ਹੈਗੀ ਆਹ, ਤੇ ਫਿਰ ਵੀ ਗੱਡੀ ਦੀ ਕੰਡੀਸ਼ਨ ਆਲ ਓਕੇ ਪਈ ਹੈ। ਗੱਡੀ ਸਿਲਵਰ ਰੰਗ 'ਚ ਹੈ, ਜਿਵੇਂ ਪਹਿਲਾਂ ਹੁੰਦੀ ਸੀ ਪੁਰਾਣੇ ਮਾਡਲ 'ਚ ਉਵੇਂ ਪੁਰਾਣੇ ਮਾਡਲ 'ਚ ਹੈ। ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਇੰਜਨ ਗੇਅਰ ਚੈੱਕ ਕਰਨਾ, ਪੰਜਾਬ ਨੰਬਰ ਹੈ, ਤੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਤੇ ਇੱਕ ਲੱਖ ਰੁਪਈਆ ਮਾਲਕ ਨੇ ਡਿਮਾਂਡ ਰੱਖੀ ਹੈ ਤੇ ਕਪੂਰਥਲੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਇਕਿਆਸੀ ਨੌ ਸੌ ਪੰਜ ਜ਼ੀਰੋ ਉਨਤਾਲੀ ਅਠਾਈ, ਗੱਲ ਤੁਸੀਂ ਆਪੇ ਕਰ ਲਿਓ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਡਿਜ਼ਾਇਰ ਮੋਗੇ ਏਰੀਆ 'ਚ ਚੌਦਾਂ ਮਾਡਲ ਹੈ, ਸੈਕਿੰਡ ਓਨਰ ਗੱਡੀ ਹੈ, ਸੱਠ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਬੈਕ ਸਾਈਡ ਕੈਮਰਾ, ਫੁੱਲ ਇੰਸ਼ੋਰੈਂਸ ਹੈ ਤੇ ਪਚੱਤਰ ਹਜ਼ਾਰ ਕੁੱਲ ਚੱਲੀ ਹੋਈ ਹੈ। ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਮਿਲ ਜਾਣਗੀਆਂ। ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਨੰਬਰ ਬਾਈ ਦਾ ਸਤੱਤਰ ਇੱਕ ਸੌ ਸੱਤ ਤੇ ਸੱਤਰ ਇੱਕ ਸੌ ਇਕਿਆਸੀ ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਕਿਸੇ ਨੇ ਕੋਈ ਮਸ਼ੀਨਰੀ ਭੇਜਣੀ ਹੈ, ਕੋਠੀ ਘਰ ਮਕਾਨ ਭੇਜਣਾ ਤਾਂ ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ, ਆਪਣੇ ਕੋਲ ਐਡ ਕਰਵਾ ਸਕਦੇ ਹੋ ਬਿਲਕੁਲ ਫ੍ਰੀ ਚ। ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ, ਆਪਾਂ ਕੋਈ ਕਮਿਸ਼ਨ ਵਗੈਰਾ ਨਹੀਂ ਲੈਂਦੇ ਤੇ ਤੁਹਾਡੇ ਛੋਟੇ ਭਰਾ ਦਾ ਚੈਨਲ ਹੈ ਜੀ, ਤੁਹਾਡਾ ਹੀ ਚੈਨਲ ਹੈ ਆਪਦਾ। ਤੇ ਵੱਧ ਤੋਂ ਵੱਧ ਪਿਆਰ ਬਣਾ ਕੇ ਰੱਖਿਆ ਕਰੋ ਵੀਡੀਓ ਤੇ, ਚੈਨਲ ਤੇ। ਤੇ ਆਪਾਂ ਹੋਰ ਵੀ ਮਸ਼ੀਨਰੀਆਂ ਕੋਠੀ ਘਰ ਲੈ ਕੇ ਪਹੁੰਚਾਂਗੇ ਤੁਹਾਡੇ ਵਾਸਤੇ। ਤੇ ਜੁੜ ਜਾਓ ਬਸ ਚੈਨਲ ਨਾਲ, ਸਬਸਕ੍ਰਾਈਬ ਲਾਜ਼ਮੀ ਕਰ ਦਿਓ।